ਆਪਰੇਸ਼ਨ ਪ੍ਰਹਾਰ ਦੋ ਦੇ ਕਾਰਨ ਪਠਾਨਕੋਟ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ, ਜਿਸ ਕਾਰਨ ਉਹਨਾਂ ਨੇ ਪਠਾਨਕੋਟ ਬੱਸ ਸਟੈਂਡ ਤੋਂ ਦੋ ਮੁੰਡਿਆਂ ਨੂੰ ਪਿਸਤੌਲਾਂ ਸਮੇਤ ਗ੍ਰਿਫਤਾਰ ਕੀਤਾ। ਇਹਨਾਂ ਵਿੱਚੋਂ ਇੱਕ ਦਾ ਨਾਮ ਕ੍ਰਿਸ਼ ਅਤੇ ਦੂਜਾ ਦਾ ਨਾਮ ਕ੍ਰਿਸ਼ਨ ਦੱਸਿਆ ਜਾ ਰਿਹਾ ਹੈ। ਇਹੀ ਜਾਣਕਾਰੀ ਦਿੰਦੇ ਹੋਏ ਹੈੱਡਕੁਆਰਟਰ ਦੇ ਐਸਪੀਡੀ ਰਾਜਿੰਦਰ ਸ਼ਰਮਾ ਨੇ ਕਿਹਾ ਕਿ ਜਦੋਂ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਤਾਂ ਉਹਨਾਂ ਨੇ ਤੁਰੰਤ ਇਸ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਅਤੇ ਦੋਵਾਂ ਨੂੰ ਪਠਾਨਕੋਟ ਬੱਸ ਸਟੈਂਡ ਤੋਂ ਗ੍ਰਿਫਤਾਰ ਕਰ ਲਿਆ। ਹੁਣ ਲੋੜੀਂਦੀ ਕਾਰਵਾਈ ਅਨੁਸਾਰ ਦੋਵਾਂ ਵਿਰੁੱਧ ਕੇਸ ਦਰਜ ਕਰ ਲਿਆ ਗਿਆ ਹੈ ਅਤੇ ਬਾਕੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਬੱਚਿਆਂ ਨੂੰ ਬੁਰੀ ਸੰਗਤ ਤੋਂ ਦੂਰ ਰੱਖਣਾ ਚਾਹੀਦਾ ਹੈ ਤਾਂ ਜੋ ਭਵਿੱਖ ਵਿੱਚ ਉਹਨਾਂ ਨੂੰ ਅਜਿਹੀ ਕੋਈ ਸਮੱਸਿਆ ਨਾ ਆਵੇ।
ਮਿਤੀ ਗਿਆਰਾਂ ਤਰੀਕ ਨੂੰ ਸਾਡੀ ਸੀਆਈਏ ਸਟਾਫ ਦੀ ਪੁਲਿਸ ਪਾਰਟੀ ਨੇ ਇਨਫੋਰਮੇਸ਼ਨ ਦੇ ਆਧਾਰ ਤੇ ਦੋ ਲੜਕਿਆਂ ਨੂੰ ਬੱਸ ਸਟੈਂਡ ਦੇ ਕੋਲੋਂ ਅਰੈਸਟ ਕੀਤਾ, ਇੱਕ ਕ੍ਰਿਸ਼ ਤੇ ਇੱਕ ਕ੍ਰਿਸ਼ਨਾ। ਤੇ ਉਹ ਇਨਫੋਰਮੇਸ਼ਨ ਦੇ ਆਧਾਰ ਤੇ ਉਹਨਾਂ ਦੀ ਇੰਟਰੋਗੇਸ਼ਨ ਕੀਤੀ ਤਾਂ ਇੰਟਰੋਗੇਸ਼ਨ ਤੇ ਉਹਨਾਂ ਦੇ ਕੋਲੋਂ ਪਿਸਟਲ ਬਰਾਮਦ ਹੋਇਆ, ਜਿਸ ਨੂੰ ਉਸ ਪਿਸਟਲ ਦੇ ਆਧਾਰ ਤੇ ਕੇਸ ਰਜਿਸਟਰ ਕਰਕੇ ਤੇ ਅਦਾਲਤ ਵਿੱਚ ਪੇਸ਼ ਕੀਤਾ, ਜਿਹੜਾ ਪੁਲਿਸ ਰਿਮਾਂਡ ਤੇ ਚੱਲ ਰਿਹਾ ਤੇ ਜਿਨ੍ਹਾਂ ਨੂੰ ਅ, ਅੱਗੇ ਪੁੱਛਗਿੱਛ ਕੀਤੀ ਜਾ ਰਹੀ ਹੈ, ਜੋ ਫਰਦਰ ਕੋਈ ਉਹਦੇ ਵਿੱਚ ਅ, ਹੋਰ ਅ, ਮਿਲਣ ਦੀ ਆਸਾਰ ਹੈਗੇ ਆ।
ਕੋਈ ਪਹਿਲਾਂ ਵੀ ਮਾਮਲਾ ਦਰਜ ਸੀ?
ਇਹਨਾਂ ਤੇ ਪਹਿਲਾਂ ਫਿਲਹਾਲ ਕੋਈ ਪਰਚਾ ਦਰਜ ਨਹੀਂ ਹੈਗਾ, ਇਹਨਾਂ ਦੀ ਏਜ ਘੱਟ ਹੈ ਜੀ।
ਇਹੋ ਜਿਹੇ ਮਾੜੇ ਅਨਸਰਾਂ ਨੂੰ ਕੀ ਸੁਨੇਹਾ ਜੀ, ਜਿਹੜੇ ਇੱਦਾਂ ਦੇ ਕੰਮਾਂ 'ਚ ਹੈਗੇ?
ਇਹ ਬੱਚੇ ਇੱਦਾਂ ਹੀ, ਇਹਨਾਂ ਨੂੰ ਬੱਚਿਆਂ ਨੂੰ ਗੁੰਮਰਾਹ ਹੋ ਕੇ ਇੱਦਾਂ ਦੇ ਕਿਸੇ ਵੀ ਕੰਮ ਵਿੱਚ ਜਾਂ ਕਿਸੇ ਵੀ ਬੰਦੇ ਦੇ ਨਾਲ ਦਾ ਸਾਥ ਨਹੀਂ ਦੇਣਾ ਚਾਹੀਦਾ, ਜਿਹਦੇ ਨਾਲ ਇਹਨਾਂ ਨੂੰ ਇੱਕ ਛੋਟੇ ਮੋਟੇ ਪ੍ਰਲੋਭਨਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ, ਤੇ ਕਿਉਂਕਿ ਇਹਨਾਂ ਦਾ ਰਿਜ਼ਲਟ ਬੜਾ ਬਾਅਦ 'ਚ ਮਾੜਾ ਹੁੰਦਾ ਤੇ ਫਿਊਚਰ ਖਰਾਬ ਹੁੰਦਾ ਬੱਚਿਆਂ ਦਾ।